ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਮੈਂ ਵੀ ਵਧੀਆ ਠੀਕ ਹਾਂ, ਆਪਾਂ ਸਾਰੇ ਵਧੀਆ ਠੀਕ ਆ, ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਆ। ਉਮੀਦ ਕਰਦੀ ਹਾਂ ਤੁਸੀਂ ਵੀ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਕਿਉਂਕਿ ਮੌਸਮ ਵੀ ਬਾਰਿਸ਼ ਵਾਲਾ, ਕੁਛ ਠੰਡ ਆ। ਪਲੀਜ਼ ਆਪਦਾ ਖਿਆਲ ਰੱਖਿਆ ਕਰੋ। ਸੋ ਗੁਰੂ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਆ, ਸਭ ਨੂੰ ਪਤਾ ਆ, ਹਰ ਇੱਕ ਪਿੰਡ ਦੇ ਵਿੱਚ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ, ਪਾਠ ਪ੍ਰਕਾਸ਼ ਹੋਇਆ ਹੋਊਗਾ। ਆਪਣੇ ਪਿੰਡ ਦੇ ਵਿੱਚ ਵੀ ਪ੍ਰਕਾਸ਼ ਆ, ਅੱਜ ਭੋਗ ਪੈਣਗੇ ਜੀ, ਠੀਕ ਆ। ਸੋ ਆਪਾਂ ਘਰ ਦਾ ਕੰਮ ਖਤਮ ਕਰਕੇ ਸਰਦਾਰ ਸਾਹਿਬ ਨੂੰ ਡਿਊਟੀ ਤੋਰਤਾ ਹੈਗਾ ਆ। ਹੁਣ ਆਪਾਂ ਨੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਜਾਣਾ। ਸਵੇਰੇ ਵੀ ਗਏ ਸੀ, ਪਰ ਹੁਣ ਆਪਾਂ ਭੋਗ ਵਾਸਤੇ ਜਾਣਾ ਆ, ਠੀਕ ਆ। ਬੱਚਿਆਂ ਨੂੰ ਸ਼ਾਇਦ ਘਰ ਹੀ ਛੱਡ ਕੇ ਜਾਵਾਂ, ਕਿਉਂਕਿ ਉਹ ਤੁਹਾਨੂੰ ਪਤਾ ਬਹੁਤ ਪਰੇਸ਼ਾਨ ਕਰਦੇ ਆ ਬੱਚੇ ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਇਹ ਗੁਰਮਤਿ ਮਰਿਆਦਾ ਦੇ ਅਕੋਰਡਿੰਗ ਮੇਰੇ ਹਿਸਾਬ ਦੇ ਨਾਲ ਠੀਕ ਨਹੀਂ ਉੱਥੇ ਆਵਾਜ਼ ਕਰਨਾ ਜਾਂ ਕੁਛ, ਠੀਕ ਆ। ਥੋੜ੍ਹਾ ਬਹੁਤ ਮੈਂ ਤੁਹਾਨੂੰ ਉੱਥੇ ਦਾ ਕਲਿੱਪ ਜਿਹੜੀ ਹੈਗੀ ਉਹ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਆਜੋ ਤੁਹਾਨੂੰ ਵੀ ਆਪਣੇ ਨਾਲ ਮੈਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾਂਦੀ ਹਾਂ, ਦਰਸ਼ਨ ਮੇਲੇ ਕਰਾਉਂਦੀ। ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆਪਾਂ ਆ ਗਏ ਹਾਂ ਘਰ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਘਰ ਵਾਪਸੀ ਕਰਤੀ ਹੈ। ਬੱਚਿਆਂ ਨੂੰ ਨਾਲ ਨਹੀਂ ਲੈ ਕੇ ਗਈ ਸੀ ਕਿਉਂਕਿ ਬੱਚੇ ਪਰੇਸ਼ਾਨ ਬਹੁਤ ਕਰਦੇ ਆ, ਹਨਾ। ਇੱਕ ਠੰਡ ਬਹੁਤ ਆ, ਬਾਰਿਸ਼ ਹੋਈ ਸੀਗੀ। ਸੋ ਹੁਣ ਇੱਕ ਦੋ ਕੰਮ ਹੋਰ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਾ ਕੇ ਪਹਿਲਾਂ ਪ੍ਰਸ਼ਾਦਾ ਛਕਦੇ ਹਾਂ। ਆਜੋ ਜੀ। ਸਰਦਾਰ ਸਾਹਿਬ ਚਲੇ ਗਏ ਆ ਡਿਊਟੀ ਤੇ ਬੱਚੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ ਸੀ। ਕੰਮ ਕੀ ਆ ਮੇਰਾ? ਔਨਲਾਈਨ ਕਲਾਸਿਸ ਬੱਚਿਆਂ ਦੀਆਂ। ਸਾਡੀ ਟੀਚਰਾਂ ਦੀ ਲਾਈਫ ਦਾ ਸਭ ਤੋਂ ਵੱਡਾ ਨਾ ਇੱਕ ਮੈਨੂੰ ਇਹ ਲੱਗਦਾ ਹੁੰਦਾ ਗਾ ਕਿ ਹੁਣ ਨਾ ਤਾਂ ਸਾਨੂੰ ਸਕੂਲ 'ਚ ਟਿਕਣ ਦਿੱਤਾ ਜਾਂਦਾ, ਨਾ ਸਾਨੂੰ ਘਰੇ ਟਿਕਣ ਦਿੱਤਾ ਜਾਂਦਾ। ਹੁਣ ਫਿਰ ਬੱਚਿਆਂ ਨੂੰ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮੀ ਤੁਸੀਂ ਪਲੀਜ਼ ਇਹਨਾਂ ਨੂੰ ਥੋੜ੍ਹਾ ਖੇਡਣ ਵਾਸਤੇ ਲੈ ਕੇ ਜਾਓ, ਇਹ ਮੈਨੂੰ ਕੰਮ ਨਹੀਂ ਕਰਨ ਦਿੰਦੇ ਕਿਉਂਕਿ ਕਲਰਸ ਦੇ ਨਾਲ ਵਰਕ ਕਰਨਾ ਹੁੰਦਾ, ਇਹ ਕਰਨ ਨਹੀਂ ਦਿੰਦੇ। ਸੋ ਪ੍ਰਸ਼ਾਦਾ ਵਗੈਰਾ ਛਕ ਕੇ ਥੋੜ੍ਹੀ ਬਹੁਤ ਕਲੀਨਿੰਗ ਕਰਕੇ ਘਰ ਦੀ ਆਪਾਂ ਬਾਕੀ ਬਾਅਦ 'ਚ ਕਰਾਂਗੇ, ਕਿਉਂਕਿ ਇੱਕ ਟਾਈਮ ਹੁੰਦਾ ਵਾ ਵਰਕ ਵਗੈਰਾ ਪਾਉਣ ਦਾ। ਸੋ ਆਪਾਂ ਪਾਉਣ ਲੱਗੇ ਹਾਂ ਵਰਕ, ਨਾਲ ਆਪਾਂ ਇੰਜੋਏ ਕਰਦੇ ਹਾਂ ਸਨੈਕਸ। ਮੈਨੂੰ ਨਾ ਕੋਈ ਵੀ ਕੰਮ ਬਿਨਾਂ ਖਾਧੇ ਪੀਤੇ ਮੈਥੋਂ ਨਹੀਂ ਹੁੰਦਾ, ਮੈਨੂੰ ਐਂ ਹੁੰਦਾ ਨਾਲ ਨਾਲ ਕੁਛ ਨਾ ਕੁਛ ਉੱਦਾਂ ਚੱਲਦਾ ਰਹੇ, ਜਿਹਦੇ ਨਾਲ ਮਾੜਾ ਜਿਹਾ ਮਨ ਜਿਹਾ ਲੱਗਿਆ ਰਹਿੰਦਾ ਬੰਦੇ ਦਾ, ਹੈ ਨਾ। ਸੋ ਵਰਕ ਵਗੈਰਾ ਪਾ ਕੇ ਉਸ ਤੋਂ ਬਾਅਦ ਸਾਡੇ ਪਿੰਡਾਂ ਵਾਲਿਆਂ ਦੀ ਉਹੀ ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਜਾਣਾ ਵਾ। ਚਾਹ ਪੀਂਦੇ ਹਾਂ, ਚਾਹ ਪੀ ਕੇ ਉਸ ਤੋਂ ਬਾਅਦ ਸ਼ਾਮ ਦਾ ਥੋੜ੍ਹਾ ਬਹੁਤ ਰੂਟੀਨ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਹੋ ਸਕਦਾ ਆਪਾਂ ਅੱਜ ਬਣਾਈਏ ਸਾਗ ਅਤੇ ਫਿਰ ਸਾਗ ਵਗੈਰਾ ਤੋੜਨ ਜਾਵਾਂਗੇ, ਲਿਆ ਕੇ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਾਕੀ ਛੁੱਟੀਆਂ ਕਿੱਦਾਂ ਦੀਆਂ ਜਾ ਰਹੀਆਂ ਸਾਰਿਆਂ ਦੀਆਂ, ਕੀ ਕੁਛ ਨਵਾਂ ਕੀਤਾ, ਕਿੱਥੇ ਤੁਸੀਂ ਗਏ? ਤੁਸੀਂ ਮੇਰੇ ਨਾਲ ਤਾਂ ਸ਼ੇਅਰ ਹੀ ਨਹੀਂ ਕਰਦੇ, ਤੁਸੀਂ ਮੇਰੇ ਨਾਲ ਵੀ ਸ਼ੇਅਰ ਕਰਿਆ ਕਰੋ ਪਲੀਜ਼, ਜਿੱਦਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਥੋੜ੍ਹੀ ਥੋੜ੍ਹੀ ਮੂਮੈਂਟ, ਹੈ ਨਾ। ਠੀਕ ਹੈ ਜੀ।
ਸੋ ਹੁਣ ਆਪਾਂ ਆਪਣੇ ਖੇਤ ਤੋਂ ਸਾਗ ਤੋੜ ਕੇ ਲਿਆਤਾ ਜੀ ਮਾਤਾ ਜੀ ਨੂੰ, ਅਤੇ ਆਪਣੇ ਬੱਚੇ ਵੀ ਨਾਲ ਪੂਰੀ ਸੇਵਾ ਨਿਭਾ ਰਹੇ ਆ ਸਾਗ ਨੂੰ ਸਾਫ਼ ਕਰਨ ਦੀ। ਇਹਨਾਂ ਨੂੰ ਵੀ ਐਂ ਹੁੰਦਾ, ਸ਼ੌਂਕ ਹੁੰਦਾ ਬੱਚਿਆਂ ਨੂੰ ਵੀ ਅਸੀਂ ਵਿੱਚ ਹਰੇਕ ਕੰਮ ਦੇ ਵਿੱਚ ਹੱਥ ਲਾਈਏ, ਸਾਨੂੰ ਵੀ ਪਤਾ ਲੱਗੇ ਕੌਣ ਕੀ ਕਰਦਾ। ਤਾਂ ਆਪਣੇ ਜਿਵੇਂ ਪੰਜਾਬ ਦਾ ਕਲਚਰ ਆ ਵੀ ਆਪਾਂ ਦਾਤ ਦੇ ਨਾਲ ਹੀ ਸਾਗ ਚੀਰਦੇ ਹਾਂ, ਤਾਂ ਮੰਮੀ ਉੱਦਾਂ ਹੀ ਦਾਤ ਦੇ ਨਾਲ ਹੀ ਆਪਾਂ ਸਾਗ ਨੂੰ ਜਿਹੜਾ ਹੈਗਾ ਸਾਫ਼ ਕਰਕੇ, ਚੀਰ ਕੇ ਅਤੇ ਫਿਰ ਆਪਾਂ ਚੁੱਲ੍ਹੇ 'ਤੇ ਹੀ ਸਾਗ ਬਣਾਉਂਦੇ ਹੁੰਦੇ ਹਾਂ। ਅਤੇ ਉੱਧਰ ਦੂਜੀ ਸਾਈਡ ਮੈਂ ਚੁੱਲ੍ਹੇ 'ਚ ਅੱਗ ਮਚਾ ਦਿੱਤੀ ਆ। ਤਾਂ ਇਹ ਵੀਡੀਓ ਮੈਂ ਲਈ ਆ ਥੋੜ੍ਹਾ ਜਿਹਾ ਮਿਡ ਦੇ ਵਿੱਚ, ਕਿਉਂਕਿ ਨਾ ਬਾਹਰ ਬਾਰਿਸ਼ ਵਾਲਾ ਮੌਸਮ ਹੋਇਆ ਪਿਆ ਅਤੇ ਸਾਨੂੰ ਇਹ ਸੀ ਕਿ ਬਾਰਿਸ਼ ਦੇ ਮੌਸਮ 'ਚ ਸਾਗ ਹੋਰ ਵੀ ਸਵਾਦ ਲੱਗਦਾ। ਤਾਂ ਇੱਧਰ ਸਾਗ ਬਣ ਰਿਹਾ। ਤਾਂ ਹੁਣ ਜਿਵੇਂ ਆਪਾਂ ਨੂੰ ਵੇਟ ਹੈ ਜੀ ਮੀਂਹ ਦੀ, ਤਾਂ ਮੀਂਹ ਆ ਚੁੱਕਿਆ। ਹੋਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਦਿਨਾਂ ਦੇ ਵਿੱਚ ਹੋਰ ਕਿਹਦੇ ਮੀਂਹ ਪੈ ਰਿਹਾ। ਇੱਕ ਤਾਂ ਠੰਡ ਬਹੁਤ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅਤੇ ਇੱਕ ਜਿਹੜਾ ਸ਼ਾਮ ਦੇ ਟਾਈਮ ਬਾਰਿਸ਼ ਹੋਣੀ ਸਟਾਰਟ ਹੋ ਗਈ ਆ, ਤਾਂ ਇਹਨੇ ਠੰਡ ਨੂੰ ਹੋਰ ਵਧਾ ਤਾ। ਮੈਂ ਵਾਹਿਗੁਰੂ ਅੱਗੇ ਇੱਕ ਹੀ ਅਰਦਾਸ ਕਰਦੀ ਹੁੰਦੀ ਹਾਂ ਕਿ ਵਾਹਿਗੁਰੂ, ਜਿਹੜੇ ਬੇਘਰ ਹੈਗੇ, ਜਿਹੜੇ ਜਿਨ੍ਹਾਂ ਕੋਲ ਕੋਈ ਸਹਾਰਾ ਨਹੀਂ, ਇੱਦਾਂ ਦੇ ਮੌਸਮ ਦੇ ਵਿੱਚ ਪਰਮਾਤਮਾ ਸਾਰਿਆਂ ਦੇ ਸਿਰ ਦੇ ਉੱਤੇ ਕੋਈ ਸਹਾਰਾ ਬਖਸ਼ਿਓ। ਤਾਂ ਸਾਡੇ ਪਰਿਵਾਰ ਦਾ ਇਹ ਅਸੂਲ ਆ ਕਿ ਆਪਾਂ ਨੂੰ ਜਿਹੜੀ ਚੀਜ਼ ਖਾਣ ਦਾ ਜੀਅ ਕਰਦਾ, ਆਪਾਂ ਉੱਦਾਂ ਹੀ ਉਸ ਟਾਈਮ ਨਹੀਂ ਵੇਂਹਦੇ, ਉਵੇਂ ਹੀ ਬਣਾ ਲੈਂਦੇ ਹੁੰਦੇ ਹਾਂ। ਤਾਂ ਸਾਡਾ ਜੀਅ ਕੀਤਾ ਵੀ ਆਪਾਂ ਬਰੈਡ ਬਣਾਈਏ, ਘਰੇ ਪਏ ਸੀ ਬਰੈਡ। ਤਾਂ ਇੱਧਰ ਬੱਚੇ ਉੱਦਾਂ ਹੀ ਚੱਕ ਕੇ ਖਾਈ ਜਾਂਦੀਆਂ ਕਿਉਂਕਿ ਇਹਨਾਂ ਨੂੰ ਲੱਗੀ ਸੀ ਭੁੱਖ। ਉੱਧਰੋਂ ਸਰਦਾਰ ਸਾਹਿਬ ਦੀ ਆਪਾਂ ਵੇਟ ਕਰਦੇ ਸੀ ਡਿਊਟੀ ਤੋਂ ਆ ਜਾਣ। ਤਾਂ ਇੱਧਰ ਆਪਣੇ ਬ੍ਰੈਡ ਜਿਹੜੇ ਆ ਤਿਆਰ ਹੋ ਗਏ। ਸਟਫਿੰਗ ਵਾਲੇ ਨਹੀਂ ਬਣਾਏ ਆਪਾਂ, ਪਲੇਨ ਬ੍ਰੈਡ ਬਣਾਏ ਸੀ। ਸੋ ਮੇਰਾ ਅੱਜ ਦੇ ਰੂਟੀਨ ਦਾ ਥੋੜ੍ਹਾ ਬਹੁਤ ਜਿਹੜਾ ਰੂਟੀਨ ਸੀ, ਉਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਇਹਨੂੰ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇਹ ਵਾਲੇ ਜਿਹੜੇ ਬ੍ਰੈਡ ਪਕੌੜੇ ਆਪਾਂ ਬਣਾਏ ਆ, ਅਗਰ ਤੁਹਾਨੂੰ ਇੱਦਾਂ ਦੇ ਪਲੇਨ ਜਿਹੜੇ ਬ੍ਰੈਡ ਆ ਇਹਨਾਂ ਦੀ ਰੈਸਪੀ ਚਾਹੀਦੀ ਹੈ ਤਾਂ ਵੀ ਮੈਨੂੰ ਕਮੈਂਟ ਕਰਿਓ, ਮੈਂ ਨੈਕਸਟ ਵਲੌਗ ਜ਼ਰੂਰ ਬਣਾਉਂਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।